ਕਹਿੰਦੇ ਮੁੱਖ ਮੰਤਰੀ ਚੱਲਦੀ ਮੀਟਿੰਗ ਛੱਡ ਕੇ ਭੱਜ ਗਏ, ਕੀ ਗੱਲ ਕੀ ਹੈ?
ਅੱਜ ਦੀ ਜਿਹੜੀ ਮੀਟਿੰਗ ਹੈ, ਬਹੁਤ ਸਮੁੱਥ ਚੱਲ ਰਹੀ ਸੀ। ਅੱਧੇ ਮੰਗ ਪੱਤਰ ਤੇ ਬਹਿਸ ਹੋ ਗਈ ਸੀ। ਅੱਧੇ ਮੰਗ ਪੱਤਰ ਤੋਂ ਬਾਅਦ ਮੁੱਖ ਮੰਤਰੀ ਨੇ ਸਾਨੂੰ ਬੇਨਤੀ ਕੀਤੀ ਵੀ ਤੁਸੀਂ ਧਰਨੇ ਧੁਰਨੇ ਨਾ ਲਾਇਆ ਕਰੋ, ਸੜਕਾਂ ਤੇ ਨਾ ਬੈਠਿਆ ਕਰੋ। ਕੱਲ੍ਹ ਦਾ ਜਿਹੜਾ ਪਰਸੋਂ ਵਾਲਾ ਪ੍ਰੋਗਰਾਮ ਦੱਸੋ ਤੁਸੀਂ ਕਰੋਗੇ ਕਿ ਨਹੀਂ ਕਰੋਗੇ, ਯਾਨੀ ਇਸ ਤਰ੍ਹਾਂ ਦਾ ਸੰਕੇਤ ਸੀ ਉਹਨਾਂ ਦਾ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਵੀ ਤੁਸੀਂ ਮੋਤਰ ਮੋਤਰ ਤਾਂ ਨਾ ਖੋਹੋ, ਜੇ ਚਲੋ ਤੁਹਾਡਾ ਕੁਛ ਹੋਰ ਦੇਣ ਦਾ ਨਹੀਂ, ਜੇ ਤੁਹਾਡਾ ਗਾਂਹ ਮੰਗਾਂ ਤੇ ਗੱਲ ਕਰਨ ਦਾ ਵੀ ਨਹੀਂ, ਅੱਧੀਆਂ ਮੰਗਾਂ ਕੀਤੀਆਂ ਨੇ, ਤੁਸੀਂ ਜਾ ਰਹੇ ਹੋ ਵਿੱਚੋਂ। ਜਦੋਂ ਅਸੀਂ ਬੈਠਣ ਤੋਂ ਪਹਿਲਾਂ ਪੁੱਛਿਆ ਤੁਹਾਨੂੰ ਵੀ ਤੁਸੀਂ ਸਮਾਂ ਤੁਹਾਡੇ ਕੋਲੇ ਕਿੰਨਾ ਹੈ, ਉਹਨੇ ਕਿਹਾ ਵੀ ਖੁੱਲ੍ਹਾ ਹੈ। ਵੀ ਜੇ ਖੁੱਲ੍ਹਾ ਸਮਾਂ ਲਾਉਣਾ ਸੀ ਸਾਰੀਆਂ ਮੰਗਾਂ ਤੇ ਉਹਨੇ ਗੱਲ ਕਰਨੀ ਸੀ। ਯਾਨੀ ਜਦੋਂ ਅੱਠ ਨੌ ਮੰਗਾਂ, ਅਠਾਰਾਂ ਮੰਗਾਂ ਦੇ ਵਿੱਚੋਂ ਅੱਠ ਨੌ ਮੰਗਾਂ ਤੇ ਬਹਿਸ ਚੱਲ ਰਹੀ ਸੀ, ਤਾਂ ਮੁੱਖ ਮੰਤਰੀ ਸਾਹਿਬ ਕਹਿੰਦਾ ਵੀ ਮੇਰੀ ਅੱਖ 'ਚ ਇਨਫੈਕਸ਼ਨ ਹੈ, ਮੈਂ ਜਾਣਾ ਹੈ, ਤੇ ਜਾਂਦਿਆਂ ਹਾਂ ਅਪੀਲ ਕੀਤੀ। ਜਦੋਂ ਅਸੀਂ ਕਿਹਾ ਵੀ ਇਹ ਅਧਿਕਾਰ ਤਾਂ ਤੁਹਾਨੂੰ ਮਤਲਬ ਸਾਡਾ ਹੱਕ ਹੀ ਹੈ, ਉਹ ਕਹਿੰਦਾ ਵੀ ਮੈਂ ਤਾਂ ਹੁਣ ਤੁਹਾਨੂੰ ਮੀਟਿੰਗ ਦਿੱਤੀ ਹੈ। ਹੁਣ ਮੀਟਿੰਗ ਤਾਂ ਜਦੋਂ ਅਸੀਂ ਕੋਈ ਪ੍ਰੋਗਰਾਮ ਰੱਖਦੇ ਹਾਂ, ਅਸੀਂ ਕਿਹਾ ਉਦੋਂ ਪਹਿਲਾਂ ਸਰਕਾਰ ਸਾਨੂੰ ਮੀਟਿੰਗ ਦਿੱਤੀ ਹੈ, ਸਾਨੂੰ ਮੀਟਿੰਗ ਦਿੰਦਾ ਕੌਣ ਸੀ? ਜੇ ਅਸੀਂ ਤਾਂ ਪ੍ਰੋਗਰਾਮ ਰੱਖਿਆ ਹੁੰਦਾ ਹਮੇਸ਼ਾ, ਪ੍ਰੋਗਰਾਮ ਤੋਂ ਪਹਿਲਾਂ ਸਰਕਾਰ ਮੀਟਿੰਗ ਦਿੰਦੀ ਹੁੰਦੀ ਹੈ, ਅਕਸਰ ਹਰੇਕ ਸਰਕਾਰ ਹੀ ਦਿੰਦੀ ਹੈ, ਕੋਈ ਇਹ ਨਹੀਂ ਸਰਕਾਰ ਦਿੰਦੀ ਕੋਈ ਐ ਉਹਨੂੰ ਐ ਵੀ ਮੈਂ ਕੋਈ ਤੁਹਾਡੇ ਕੋਲੋਂ ਡਰਦਾ, ਇਹ ਗੱਲ ਤੋਂ ਮਤਲਬ ਸੰਕੇਤ ਇਹ ਬਣਦਾ ਵੀ ਤੁਸੀਂ ਮੈਨੂੰ ਇਹ ਕਹਿੰਦਾ ਵੀ ਸ਼ਾਇਦ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਸੀਂ ਨਾ ਇਹ ਕਿਹਾ ਵੀ ਤੁਸੀਂ ਕੋਈ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਕਸਰ ਜਦੋਂ ਪ੍ਰੋਗਰਾਮ ਰੱਖਦੇ ਆ, ਹਰੇਕ ਸਰਕਾਰ ਹੀ ਉਦੋਂ ਪਹਿਲਾਂ ਜਥੇਬੰਦੀਆਂ ਨੂੰ ਸਾਦੀ ਹੁੰਦੀ ਹੈ, ਉਹਤੇ ਕਿਤੇ ਸਹਿਮਤੀ ਬਣ ਗਈ, ਕਿਤੇ ਨਹੀਂ ਬਣ ਗਈ, ਇਸ ਗੱਲ ਦਾ ਸਵਾਲ ਹੁੰਦਾ। ਇੰਨੀ ਗੱਲ ਤੋਂ ਤਿੜਕ ਕੇ ਮੁੱਖ ਮੰਤਰੀ ਮੀਟਿੰਗ ਚੋਂ ਵਾਕਆਊਟ ਕਰ ਗਿਆ ਤੇ ਅਸੀਂ ਕੱਲ੍ਹ ਆਪਦਾ ਪ੍ਰੋਗਰਾਮ ਹੈ ਜਿਵੇਂ ਸਾਡਾ ਲੀਕਿਆ ਹੋਇਆ ਉਹ ਸਾਡਾ ਲਾਗੂ।
ਕੋਈ ਮੰਗ ਤੇ ਸਹਿਮਤੀ ਹੋਈ?
ਇਹ ਮੁੱਖ ਮੰਤਰੀ ਨੇ ਕਿਹਾ ਸੀ ਵੀ ਅਸੀਂ ਡਰ ਕੇ ਮੀਟਿੰਗ ਦਿੱਤੀ ਹੈ।
ਕੋਈ ਮੰਗ ਤੇ
ਮੁੱਖ ਮੰਤਰੀ ਦੇ ਲਫ਼ਜ਼ ਸੀ ਵੀ ਤੁਹਾਡੇ ਤੋਂ ਡਰ ਕੇ ਮੀਟਿੰਗ ਦਿੱਤੀ ਮੈਂ।
ਨਹੀਂ, ਇਹੋ ਜਿਹਾ ਤਾਂ ਕੁਛ ਮੈਨੂੰ ਤਾਂ ਲੱਗਦਾ ਵੀ ਐਂ ਬੋਲ ਕੇ ਕਿਹਾ ਵੀ ਮੈਂ ਕੋਈ ਐ ਨਹੀਂ ਵੀ ਤੁਹਾਡੇ ਧਰਨੇ ਕਰਕੇ ਮੀਟਿੰਗ ਦਿੱਤੀ ਹੈ, ਮੈਂ ਪਤਾ ਆਪਣੇ ਮੀਟਿੰਗ ਆਪਣੇ ਤੌਰ ਤੇ ਕੀ, ਉਹ ਮੈਨੂੰ ਸਮਝ ਨਹੀਂ ਆਈ, ਉਹ ਥੋੜ੍ਹਾ ਜਿਹਾ ਗੁੱਸੇ ਕਰਕੇ ਹੋ ਕੇ ਬੋਲ ਕੇ ਗਿਆ।
ਮਤਲਬ ਗੱਲ ਕਿਸੇ ਸਿਰੇ ਨਹੀਂ ਲੱਗੀ ਜੀ ਅੱਜ।
ਉਹ ਤਾਂ ਹੁਣ ਜਦੋਂ ਚੰਡੀਗੜ੍ਹ ਚ ਆਵਾਂਗੇ, ਵੜਨ ਦੇਣ ਕਿ ਨਹੀਂ ਵੜਨ ਦੇਣਗੇ, ਮੁੱਖ ਮੰਤਰੀ ਦਾ ਗੁੱਸਾ ਹੈ ਵੀ ਸਾਨੂੰ ਘਰਾਂ ਚੋਂ ਚੱਕਦਾ, ਗ੍ਰਿਫਤਾਰ ਕਰਦਾ, ਕੀ ਕਰਦਾ, ਤਾਂ ਉਹਦਾ ਕੰਮ ਹੈ। ਹੁਣ ਅਸੀਂ ਆਪਦੀ ਤਿਆਰੀ ਨਾਲ ਆਵਾਂਗੇ। ਮੰਗਾਂ ਸਾਡੀਆਂ ਉਹ ਅਠਾਰਾਂ ਉੱਨੀ ਨੇ, ਉਹ ਤੁਸੀਂ ਆ ਮੰਗ ਪੱਤਰ ਸਾਡੇ ਕੋਲ ਹੈਗਾ ਉਹ
ਕਿਸੇ ਤੇ ਸਹਿਮਤੀ ਕੋਈ ਸਹਿਮਤੀ ਹੋਈ ਕਿਸੇ ਤੇ?
ਅਗਰਾਲ ਸਾਹਿਬ, ਸਹਿਮਤੀ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਅੱਧੀਆਂ ਮੰਗਾਂ ਤੇ ਚਰਚਾ ਹੋਈ, ਅੱਧੀਆਂ ਮੰਗਾਂ ਦੇ ਵਿੱਚੋਂ ਕਿਸੇ ਤੇ ਸਹਿਮਤੀ ਹੋਈ ਹੈ ਜਾਂ ਨਹੀਂ ਹੋਈ ਉਹਨਾਂ 'ਚ?
ਸਿਰਫ ਇੱਕ ਗੱਲ ਤੇ ਸਹਿਮਤੀ ਹੋਈ ਹੈ, ਬਾਕੀ ਤੇ ਕਰ ਦਾਂਗੇ, ਕਰਾ ਦਾਂਗੇ, ਕਰ ਦਾਂਗੇ, ਕਰਾ ਦਾਂਗੇ। ਉਹ ਵੀ ਇਹ ਹੈ ਵੀ ਜਿਹੜੀ ਝੋਨੇ ਦੀ ਲਵਾਈ ਹੈ ਉਹ ਇੱਕ ਜੂਨ ਤੋਂ ਸ਼ੁਰੂ ਕਰ ਦਿਆਂਗੇ, ਇਹ ਤੇ ਸਹਿਮਤੀ ਬਣੀ ਹੈ।
ਨਹੀਂ ਪ੍ਰਧਾਨ ਜੀ, ਉਹਨਾਂ ਨੇ ਬਾਅਦ ਚ ਕਿਹਾ ਕਿ ਜੇ ਤੁਸੀਂ ਇਹ ਪੰਜ ਵਾਲਾ ਕਰਨਾ ਤਾਂ ਸਾਰੇ ਕੈਂਸਲ।
ਹਾਂ, ਅੱਛਾ,
ਜੇ ਤੁਸੀਂ ਪੰਜ ਵਾਲਾ ਕਰੋਗੇ ਫਿਰ ਜਿੰਨੀਆਂ ਗੱਲਾਂ ਤੇ ਆਪਣੀ ਡਿਸਕਸ ਹੋ ਗਈ ਸਾਰੀਆਂ ਕੈਂਸਲ ਕਰਕੇ
ਸਾਰੇ ਕੈਂਸਲ। ਹਾਂ, ਫਿਰ ਉਹਨੇ ਕਿਹਾ ਵੀ ਸਾਰੇ ਕੈਂਸਲ।
ਸਾਰੇ ਕੈਂਸਲ।
ਅੱਛਾ, ਪਿੱਛੋਂ ਇਹ ਗਏ, ਇਹ ਮੈਂ ਨਹੀਂ ਸੁਣੀ।
ਬਿਲਕੁਲ ਕੈਂਸਲ ਕਰ। ਹਾਂਜੀ ਹਾਂਜੀ,
ਹਾਂ, ਵੀ ਜਿਹੜੀਆਂ ਮੰਗਾਂ ਮੰਨੀਆਂ
ਮਤਲਬ
ਉਹਨੇ ਉਹਨੇ ਸਪਸ਼ਟ ਕਿਹਾ ਕਿ ਤੁਸੀਂ ਜਾਓ, ਫਿਰ ਤੁਸੀਂ ਕਰ ਲਓ।
ਸੀ,
ਮਤਲਬ ਇਸ ਤਰੀਕੇ ਨਾਲ ਧਮਕਾਉਣ ਦੀ ਕੋਸ਼ਿਸ਼
ਧਮਕਾਉਣ ਦੀ ਕੋਸ਼ਿਸ਼ ਕੀਤੀ, ਧਮਕਾਉਣ ਦੀ
ਦਾ ਜੋ ਅੰਦੋਲਨ ਆ ਉਹ ਉਸ ਤੇ
ਇਹ ਪਹਿਲੀ ਵਾਰ ਹੈ ਕੋਈ ਕੋਈ ਸੀਐਮ ਪ੍ਰਪੋਕ ਹੋਇਆ ਹੋਵੇ ਮੀਟਿੰਗਾਂ ਦੇ ਵਿੱਚ।
ਇੱਕ ਪਹਿਲੀ ਵਾਰ ਇੱਕ ਪ੍ਰਧਾਨ।
ਬਹੁਤ ਮੀਟਿੰਗਾਂ ਹੋਈਆਂ, ਬਾਦਲ ਨਾਲ ਵੀ ਹੋਈਆਂ, ਕੈਪਟਨ ਨਾਲ ਵੀ ਹੋਈਆਂ, ਚੰਨੀ ਨਾਲ ਵੀ ਹੋਈਆਂ। ਨਹੀਂ ਕੋਈ ਕਦੇ ਵੀ ਕੋਈ ਮਤਲਬ ਪ੍ਰਪੋਕ ਨਹੀਂ ਹੋਇਆ, ਪਹਿਲੀ ਵਾਰ ਹੈ ਬਿਨਾਂ
ਕਿਸੇ ਵੀ ਲੈਵਲ ਤੇ ਜਿਹੜੇ ਮੰਤਰੀ ਨੇ ਇੰਨਾ ਪ੍ਰਵੋਕ ਨਹੀਂ ਹੁੰਦੇ ਜਿੱਦਾਂ ਇਹ ਬਿਨਾਂ ਗੱਲਬਾਤ ਤੋਂ ਪ੍ਰਵੋਕ।
ਠੀਕ ਹੈ ਜੀ, ਗਾੜੀ ਆ ਜਾਓ ਮਾੜਾ ਜਿਹਾ।
ਬਿਨਾਂ ਕਿਸੇ ਗੱਲ।
ਬਿਨਾਂ ਗੱਲਬਾਤ ਤੋਂ ਪ੍ਰਵੋਕ ਹੋਏ।
ਬਿਨਾਂ ਕਿਸੇ ਗੱਲਬਾਤ ਤੋਂ ਪ੍ਰਵੋਕ ਹੋਏ ਨੇ ਤੇ ਇਹ ਠੀਕ ਨਹੀਂ ਹੈ ਸੀਐਮ ਦੇ ਤੌਰ ਤੇ, ਮਤਲਬ ਰਾਜੇਵਾਲ ਸਾਹਿਬ।
ਰਾਜੇਵਾਲ ਸਾਹਿਬ, ਕਾਰਨ ਕੀ ਰਿਹਾ ਇਹ ਇਸ ਤਰੀਕੇ ਦੇ ਨਾਲ ਮੀਟਿੰਗ ਛੱਡ ਕੇ ਜਾਣਾ ਮੁੱਖ ਮੰਤਰੀ ਦਾ? ਕੀ ਕਹਿਣਾ ਚਾਹੋਗੇ?
ਇਹਦੀ ਆ ਆ ਆ ਆ ਚੱਕਿਓ।
ਅੱਗੇ ਆਇਓ, ਅੱਗੇ ਆਇਓ।
ਆ ਕਿਹਦਾ ਯਾਰ?
ਮਾਈਕ ਡਿੱਗ ਹਾਂ, ਠੀਕ ਹੈ ਜੀ।
ਆ ਕਿਹਦਾ ਹੈ?
ਚਲੋ ਤੁਸੀਂ ਬੋਲੋ।
ਆ
ਰਾਜੇਵਾਲ ਸਾਹਿਬ, ਰਾਜੇਵਾਲ ਸਾਹਿਬ, ਆਜੋ, ਆਜੋ ਅੱਗੇ।
ਬੋਲੋ ਜੀ, ਬੋਲੋ।
ਰਾਜੇਵਾਲ ਸਾਹਿਬ, ਆਜੋ, ਅੱਗੇ ਆਜੋ।
ਰਾਜੇਵਾਲ ਸਾਹਿਬ, ਕੈਮਰਾ ਨਹੀਂ ਜਾ ਰਿਹਾ ਤੁਹਾਡੇ ਵੱਲ।
ਦੇਖੋ, ਸਾਨੂੰ ਸਾਨੂੰ ਅਫਸੋਸ ਹੈ ਭਈ ਮੁੱਖ ਮੰਤਰੀ ਦੇ ਉੱਚੇ ਅਹੁਦੇ ਤੇ ਬੈਠਾ ਬੰਦਾ ਗੁੱਸੇ 'ਚ ਆ ਕੇ ਇਹ ਕਹੇ ਜੇ ਜਾਓ ਕਰ ਲਓ ਫਿਰ ਤੁਸੀਂ ਪੰਜ ਤਰੀਕ ਨੂੰ।
ਮੁੱਖ ਮੰਤਰੀ ਪ੍ਰਵੋਕ ਕਿਉਂ ਹੋਏ?
ਇਹ ਇਹ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਚੈਲੰਜ ਕਰ ਗਿਆ।
ਖੇਤੀਬਾੜੀ ਮੰਤਰੀ ਕੁਛ
ਹਾਂ, ਕਹਿ ਜਾਓ ਪੰਜ ਤਰੀਕ ਨੂੰ ਕਰ ਲਓ ਫਿਰ, ਇਹ ਤਾਂ ਕਹਿ ਕੇ ਗਏ ਹੋ। ਮ- ਜਿਹੜੀ ਜਿਹੜੀਆਂ ਗੱਲਾਂ ਸਹਿਮਤੀ ਹੋਈ ਸੀ ਉਹ ਵੀ ਛੱਡੀਆਂ, ਉਹ ਇਹ ਕਹਿ ਕੇ ਗਏ। ਉਹ ਤਾਂ ਉਹ ਉਹ- ਉਹਦੇ ਉਹਦੇ ਤੇ ਤਾਂ ਹਾਲੇ ਚਰਚਾ ਹੀ ਨਹੀਂ ਸੀ ਹੋਈ।
ਅੱਛਾ, ਕਿਹੜੀ ਗੱਲਾਂ ਤੇ ਸਹਿਮਤੀ ਬਣੀ ਸੀ ਜੀ ਜਿਹੜੀ ਬਾਅਦ ਵਿੱਚ?
ਸਹਿਮਤੀ ਉਹ ਤਾਂ ਉਹ ਕਹਿ ਗਿਆ ਵੀ ਕੋਈ ਜਿਹੜੀ ਸਹਿਮਤੀ ਬਣੀ ਸੀ ਉਹ ਵੀ ਨਹੀਂ,
ਕਿਸੇ ਤੇ ਬਣੀ?
ਕੈਂਸਲ ਆ।
ਉਹ ਤਾਂ ਜਵਾਬ ਹੀ ਦੇ ਗਿਆ ਫਿਰ ਹੁਣ ਸਹਿਮਤੀ ਕਾਹਦੀ?
ਜਿੰਨਾ ਤੇ ਡਿਸਕਸ ਹੋਈ ਦੋ ਘੰਟੇ, ਡੂਢ ਘੰਟਾ, ਉਹ ਸਾਰੀਆਂ ਕੈਂਸਲ ਹੈ। ਸ਼ਰਤ ਇਹ ਕਿ ਜੇ ਤੁਸੀਂ ਪੰਜ ਦਾ ਕਰਦੇ ਹੋ।
ਹੁਣ ਤੁਸੀਂ ਅਗਲਾ ਪ੍ਰੋਗਰਾਮ ਪੰਜ ਤਰੀਕ ਨੂੰ ਤੁਹਾਡਾ
ਪੰਜ ਤਰੀਕ ਨੂੰ ਹੋਏਗਾ। ਹੋਏਗਾ
ਬਿਲਕੁਲ ਪੱਕਾ ਪੰਜ ਦਾ ਪ੍ਰੋਗਰਾਮ ਹੋਊਗਾ।
ਉਹ ਦੇਖਦੇ ਹਾਂ ਹੁਣ ਕਿੱਥੇ।
ਇਹ ਇਹ ਸਰਕਾਰ ਦੱਸੂਗੀ ਇਹ ਜੇਲ੍ਹਾਂ 'ਚ ਕਰਾਉਂਦੀ ਆ ਕਿ ਮਤਲਬ ਸੜਕਾਂ ਤੇ ਕਰਾਉਂਦੀ ਆ ਕਿ ਮੋਹਾਲੀ 'ਚ ਕਰਾਉਂਦੀ ਆ।
ਜੇ ਪਿਛਲੀ ਵਾਰ ਦੀ ਤਰ੍ਹਾਂ ਰੋਕਤਾ ਚੰਡ- ਮੋਹਾਲੀ ਚੰਡੀਗੜ੍ਹ ਬਾਰਡਰ ਤੇ, ਤੇ ਉੱਥੇ ਰੁਕੋਗੇ?
ਉਹ ਦੇਖਦੇ ਹਾਂ ਕਿ।